पुलिस मुरदाबाद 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 मुर्दाबाद मुरदाबाद मुरदाबाद गैंग मदद करणी पुलिस मुरदाबाद मुर्दाबाद मुरदाबाद पुलिस मुरदाबाद मुर्दाबाद मुबाद पंजाब मुरदाबाद ਗੁਰਦਾਬਾਹ ਗੁਰਦਾਬਾਹ ਉਸ ਪ੍ਰਸ਼ਾਸਨ ਹਾਏ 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 ਨਮਸਕਾਰ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਬਾਡਨ ਨਿਊਜ਼ ਖਬਰ ਇਸ ਵੇਲੇ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਦੱਸ ਦਈਏ ਕਿ ਗੁਰਦਾਸਪੁਰ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ देर रात ਦੋ ਨਕਾਬਪੋਸ਼ ਸਕੂਟੀ ਸਵਾਰ ਹਮਲਾਵਾਰਾਂ ਨੇ ਕਾਂਗਸ ਪਾਰਟੀ ਦੇ ਹਲਕਾ ਗੁਰਦਾਸਪੁਰ ਦੇ ਯੂਥ ਪ੍ਰਧਾਨ ਅਤੇ ਕਾਉਂਸਲਰ ਨਕਲ ਮੁਹੱਜਨ ਦੇ ਘਰ ਦੇ ਉੱਪਰ ਤਾਬੜ ਤੋਰ ਗੋਲੀਆਂ ਚਲਾ ਦਿੱਤੀਆਂ ਤادیه ਕੇ ਗੋਲ ਨਟ ਲਾਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਨਕਾਬਪੋਸ਼ ਹਮਲਾਵਰ ਦੇ ਫਰਾਰ ਹੋਣ ਦਾ ਸਮਾਚਾਰ ਹੈ ਪ੍ਰਾਪਤ ਜਾਣਕਾਰੀ ਅਨੁਸਾਰ ਘਟਨਾ ਦੇ ਕਈ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਘਟਨਾ ਸਥਲ ਤੇ ਨਹੀਂ ਪਹੁੰਚੀ ਸੀ ਇਸ ਮੌਕੇ ਤੇ ਪਹੁੰਚੇ ਯੂਥ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨਾਲ ਪਰਿਵਾਰਕ ਮੈਂਬਰਾਂ ਅਤੇ ਮੁਹੱਲਾ ਵਾਸੀਆਂ ਨੇ ਗੁੱਸੇ ਵਿੱਚ ਆ ਕੇ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਨਾਰੇਬਾਜ਼ੀ ਕਰ ਦਿੱਤੀ ਗਈ ਹੈ ਉਨ੍ਹਾਂ ਕਿਹਾ ਕਿ ਇਸ ਘਟਨਾ ਤੋਂ ਪਹਿਲਾਂ ਵੀ ਕਈ ਵਾਰ ਦੋਸ਼ੀਆਂ ਵੱਲੋਂ ਹਮਲੇ ਕੀਤੇ ਗਏ ਹਨ ਅਤੇ ਪੁਲਿਸ ਨੇ ਕਈ ਵਾਰ ਕਾਰਵਾਈ ਨਹੀਂ ਕੀਤੀ। ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਕੋਈ ਵੀ ਨੁਕਸਾਨ ਹੋਣ ਤੇ ਪੁਲਿਸ ਜ਼ਿੰਮੇਵਾਰ ਹੋਵੇਗੀ। ਇਸ ਵਿਸ਼ੇ ਤੇ ਕਿਦੋਂ ਪੰਜਾਬ ਪੁਲਿਸ ਦੇ ਕਾਂਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਘਟਨਾ ਤੋਂ ਇੱਕ ਹੀ ਘੰਟੇ ਬਾਅਦ ਪੁਲਿਸ ਦਾ ਇੱਕ ASI ਉੱਥੇ ਪਹੁੰਚਦਾ ਹੈ। ਤਾਂ ਜਿਹਨਾਂ ਨਾਲ ਗੱਲਬਾਤ ਕੀਤੀ ਤਾਂ ਦੱਸਿਆ ਕਿ ਘਰ ਬਿਲਕੁਲ ਸ਼ਹਿਰ ਦੇ ਅੰਦਰ ਹੈ। ਅਤੇ ਘਰ ਲੱਭਣ ਦੇ ਵਿੱਚ ਸਾਨੂੰ ਦਿੱਕਤ ਹੋਈ ਹੈ ਥੋੜੀ ਦੇਰ ਵਿੱਚ ਸੀਨੀਅਰ ਅਧਿਕਾਰੀ ਵੀ ਪਹੁੰਚੇ ਹਨ ਉਹਨਾਂ ਕਿਹਾ ਕਿ ਅਸੀਂ ਗੋਲੀਆਂ ਦੇ ਖੋਲ ਬਰਾਮਦ ਕਰ ਲਏ ਹਨ ਸਿਚਿ ਟੀਵੀ ਵੀਡੀਓ ਨੂੰ ਵੀ ਹਿਰਾਸਤ ਵਿੱਚ ਲਿਆ ਹੈ ਜਲਦ ਹੀ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਰੂਪ ਸਿੰਘ ਸੇਖਾ ਦੀ ਰਿਪੋਰਟ ਗੁਰਦਾਸਪੁਰ Abi ya bir ya sen, ya bir ya sen, ya bir ya sen. O çok şaşkın. Abi ya, ya bir ya sen, ya bir ya sen. Abi ya, ya bir ya sen, ya bir ya sen. Abi ya, ya bir ya sen, ਇਹ ਚੁਟਕਾ ਦਗਾ ਪਹਿਲਾਂ ਆ ਵੇਖ ਯਾਰ ਆ ਬੜੀ ਚੰਗੀ ਉਹ ਚੱਲ ਕੇ ਜਿਹੜੀਆਂ ਗੋਲੀਆਂ ਅੱਗੇ ਉਹ ਇਹ ਵੀ ਪਈ ਦੋ ਬੜੀ ਉਹ ਵਜੀ ਜਾ ਕੇ ਦਰਵਾਜ਼ੇ ਤੇ ਭਈ ਦੋ ਨੇ ਉੱਪਰ ਦੋ ਨੇ ਪ੍ਰਧਾਨ ਸਾਹਿਬ ਕੀ ਗੱਲ ਹੋਈ ਆ ਸਾਰੀ ਤੇ ਇਹ ਕਿਦਾਂ ਇਹ ਸਾਰੀ ਘਟਨਾ ਵਾਪਰੀ ਆ ਇਹ ਜੀ ਆਪਣੇ ਨਕুল ਮਹਾਜਨ ਜੋ ਸਾਡਾ ਪਰਿਵਾਰਿਕ ਮੈਂਬਰ ਆ ਤੇ ਸਾਡੇ ਯੂਥ ਕਾਂਗਰਸ ਦਾ ਆਪਣੇ ਹਲਕੇ ਦਾ ਪ੍ਰਧਾਨ ਆ ਮਦਰ ਇਹਨਾਂ ਦੇ ਦੋ ਵਾਰ ਦੇ ਨਗਰ ਕਾਉਂਸਲ ਦੇ ਸਾਡੇ ਕਾਉਂਸਲਰ ਨੇ ਸੋ ਰਾਤ ਕਰੀਬ 2 ਵਜੇ ਦੇ ਕਰੀਬ ਜਿਹੜਾ ਵਾ ਸਾਡੇ ਸਾਡੇ ਕਦਾ ਸਾਡੇ 10 ਵਜੇ ਦੇ ਕਰੀਬ ਕੁਝ ਦੋ ਨੌਜਵਾਨ ਜਿਹੜੇ ਆ ਉਹ ਐਕਟਿਵਿਟੀ ਆ ਤੇ ਆਏ ਆ ਸੀਸੀਟੀਵੀ ਦੇ ਵਿੱਚ ਕੈਦ ਨੇ ਤੇ ਉਹਨਾਂ ਨੇ ਆਣ ਕੇ ਬਾਹਰ ਫਾਇਰਿੰਗ ਕੀਤੀ ਆ ਤੇ ਇਹਨਾਂ ਦੀ ਮਦਰ ਨੇ ਕਿਹਾ ਵੀ ਬਾਹਰ ਕੋਈ ਗੋਲੀ ਚੱਲੀ ਆ ਇਹਨਾਂ ਨੇ ਕਿਹਾ ਨਹੀਂ ਸ਼ਾਇਦ ਕੋਈ ਪਟਾਕੇ ਪਟੂਕੇ ਚਲਾਏ ਹੋਣਗੇ ਕਿਸੇ ਨੇ ਕੋਈ ਦੇ ਫੰਕਸ਼ਨ ਹੋਣਾ ਤੇ ਇਹ ਮਾਰਨਿੰਗ ਇਹਨਾਂ ਦੇ ਸਫਾਈ ਕਰਨ ਵਾਲਾ ਆਇਆ ਘਰੇ ਉਹਨੇ ਆਣ ਕੇ ਦੱਸਿਆ ਕਿ ਬਾਹਰ ਆਪਣੇ ਗੋਲੀਆਂ ਪਈਆਂ ਦਰਵਾਜ਼ੇ 'ਚ ਤੇ ਖੋਲ ਪਏ ਸੋ ਇਹਦਾ ਮੈਨੂੰ ਕਾਲ ਆਈ ਆ ਭਾਜੀ ਰਾਤ ਦੀਆਂ ਕੋਈ ਗੋਲੀਆਂ ਚਲਾ ਗਿਆ ਤੇ ਰਾਤ ਨੂੰ ਇਹਨੂੰ ਜਦੋਂ ਗੋਲੀਆਂ ਚੱਲਣ ਤੋਂ ਬਾਅਦ ਇਹਨੂੰ ਬਾਹਰ ਦੇ ਨੰਬਰ ਤੋਂ ਕਾਲ ਵੀ ਆਈ ਆ ਜੋ ਇਹਨੇ ਸੌਂ ਗਿਆ ਸੀ ਇਹਨੇ ਰਿਸੀਵ ਨਹੀਂ ਕੀਤੀ ਸੋ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਕਿ 8 ਵਜੇ ਮੇਰੀ ਡੀਐਸਪੀ ਸਿਟੀ ਤੇ ਐਸਐਚਓ ਸਿਟੀ ਨਾਲ ਗੱਲ ਹੋਈ ਆ ਤੇ 9 ਵੱਜ ਗਏ ਤੇ ਥਾਣਾ ਮੇਰਾ خیال ਹੈ ਇਥੋਂ 2 ਮਿੰਟ ਦਾ ਰਸਤਾ ਵਾ ਸਿਟੀ ਦਾ ਅਜੇ ਤੱਕ ਕੋਈ ਪੁਲਿਸ ਕਰਮਚਾਰੀ ਜਿਹੜਾ ਇੱਥੇ ਨਹੀਂ ਪਹੁੰਚਣਾ ਉਹਨਾਂ ਨੇ ਸਮਝਿਆ ਵੀ ਅਸੀਂ ਪਹੁੰਚੀਏ ਉੱਥੇ ਦੇਖੀਏ ਕਟਨਾ ਕਰਨਾ ਚਾਹਮ ਹੋ ਗਿਆ ਬੀਤੀ ਨੂੰ ਕਟਨਾ ਤੇ ਰਾਤ ਦੀ ਹੈ ਮਾਰਨਿੰਗ ਪਤਾ ਲੱਗਾ ਜਦੋਂ ਸਪਾਈ ਸੇਵਕ ਆਇਆ ਸੋ ਇਸ ਤੋਂ ਪਹਿਲਾਂ ਵੀ ਜਿਹੜਾ ਨਕুল ਮਹਾਜਨ ਤੇ ਮੇਰੇ ਵੱਲੋਂ ਪਹਿਲਾਂ ਵੀ ਵੱਖ-ਵੱਖ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਕਿ ਦਰਖਾਸਤਾਂ ਦਿੱਤੀਆਂ ਪਿੱਛੇ ਜੀ ਦੀ ਦੁਕਾਨ ਤੇ ਕੁਝ ਨੌਜਵਾਨ ਜਿਹੜੇ ਜਿਨ੍ਹਾਂ ਨੇ ਲਗਭਗ ਪਤਾ ਹੀ ਹੈ ਕਿੰਨਾ ਨੇ ਕੀਤਾ ਤੇ ਜਦੋਂ ਐਪਲੀਕੇਸ਼ਨ ਦਿੱਤੀ ਐਸਐਚਓ ਸਿਟੀ ਨੂੰ ਇੱਥੇ ਗੁਰਮੀਤ ਸਿੰਘ ਨੂੰ ਤੇ ਨਾਲ ਵੀਡੀਓ ਲਾ ਕੇ ਦਿੱਤੀ ਕੋਈ ਅਨੇ ਕੋਈ ਕਾਰਵਾਈ ਨਹੀਂ ਕੀਤੀ ਉੱਤੇ ਕੋਈ ਸ਼ਹਿਰ ਦੀ ਹੈ ਕਿ ਬਾਹਰ ਦੀ ਹੈ ਚਲੋ ਉਹ ਲੱਗ ਜੂ ਪੁਲਿਸ ਆਪਣੇ ਇਨਵੈਸਟੀਗੇਸ਼ਨ ਕਰੇ ਉਸ ਤੋਂ ਬਾਅਦ ਅਸੀਂ ਕਰਾਂਗੇ ਆਪਣੇ ਪ੍ਰੈਸ ਕਾਨਫਰੰਸ ਕਰਾਂਗੇ ਪੁਲਿਸ ਦੇ ਖਿਲਾਫ ਵੀ ਤੇ ਉਹਨਾਂ ਦੇ ਕਿਉਂਕਿ ਜੇ ਐਮਐਲਏ ਦੀ ਇਨਕੁਆਰੀ ਹੁੰਦੀ ਆ ਤੇ ਐਮਐਲਏ ਦੀ ਐਲਓਸੀ ਜਾਰੀ ਕੀਤੀ ਜਾਂਦੀ ਹੈ ਕਿ ਉਹ ਬਾਹਰ ਨਾ ਜਾ ਸਕੇ ਤੇ ਜਿਹੜੀ ਇੱਥੋਂ ਦੀ ਪੁਲਿਸ ਆ ਉਹਨਾਂ ਦੀ ਸ਼ੈਅ ਤੇ ਜਿੰਨਿਆਂ ਜਿੰਨਿਆਂ ਨੇ ਸਾਨੂੰ ਥ੍ਰੈਟ ਕੀਤਾ ਸੀ ਪਹਿਲਾਂ ਆਲਰੇਡੀ ਉਹ ਸਾਰੇ ਹੀ ਬੰਦੇ ਇਹਨਾਂ ਨੇ ਬਾਹਰ ਫੌਰਨ ਭੇਜ ਦਿੱਤੇ ਆ ਵਿਦਆਉਟ ਕੋਈ ਉਹਨਾਂ ਨੇ ਇਹਨੂੰ ਸੀ ਨਹੀਂ ਲਈ ਕੋਈ ਮੇਰੇ ਖਿਆਲ ਪੀਓ ਦੀ ਕਾਰਵਾਈ ਚਲਾਉਣੀ ਵੀ ਨਹੀਂ ਇਹਨਾਂ ਨੇ ਸੰਭਵ ਸੰਜੀ ਉਹਨਾਂ ਨੇ ਸੋ ਜਿਹੜੀ ਅੱਜ ਦੀ ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ ਉਹਦਾ ਤੇ ਬੇੜਾ ਹੀ ਗਰਕ ਹੋ ਗਿਆ ਸੋ ਪੁਲਿਸ ਤੋਂ ਤੇ ਕੋਈ ਆਸ ਨਹੀਂ ਆ ਕਿੰਨੇ ਫਾਇਰ ਮਨ ਦੇਖ ਰਿਆਂ ਕਿ ਬਹੁਤ ਜ਼ਿਆਦਾ ਖੋਲ ਪਏ ਆ ਕਿੰਨੇ ਤਿੰਨ ਖੋਲ ਤਿੰਨ ਖੋਲ ਉਹ ਪਏ ਨੇ ਦੋ ਆ ਜਦੋਂ ਚਲਾਉਂਦੇ ਆ ਦੋ ਆਪਣੇ ਜਿੰਦਾ ਕਾਰਤੂਸ ਨੇ ਤੇ ਇੱਕ ਇੱਕ ਗੇਟ ਤੇ ਲੱਗਾ ਉਹ ਪਿੱਛੇ ਅੰਦਰ ਅੰਦਰ ਜਾ ਕੇ ਇੱਕ ਲੱਗਾ ਉੱਪਰ ਲੱਗੇ ਦੋ ਗੋਲੀਆਂ ਚਲਾਈਆਂ ਲੱਗਦਾ ਕਿ ਇਹ ਮਾਰ ਨਹੀਂ ਆਈ ਯਾਰ ਜਦੋਂ ਗੋਲੀ ਚਲਦੀ ਆ ਉਦੋਂ ਕਿਸੇ ਨੇ ਥੋੜਾ ਵੇਖਣਾ ਅੱਗੇ ਕੌਣ ਆ ਕੌਣ ਨਹੀਂ ਸੋ ਇਸ ਕਰਕੇ ਇਹ ਜਿਹੜਾ ਪ੍ਰਸ਼ਾਸਨ ਆ ਪ੍ਰਸ਼ਾਸਨ ਦੀ ਫੇਲੀਅਰ ਆ ਭਗਵੰਤ ਮਾਨ ਸਰਕਾਰ ਦੀ ਫੇਲੀਅਰ ਆ ਰੋਜ਼ ਨਿਤ ਨਵੇਂ ਕਿਤੇ ਚੋਰੀਆਂ ਹੋ ਰੀਆਂ ਕਿਤੇ ਡਾਕੇ ਹੋ ਰਿਆ ਫਿਰ ਇਨਫੋਰਮ ਕਰ ਰਹੇ ਆ ਇਨਫੋਰਮ ਕਰ ਰਹੇ ਆ ਆਲਰੇਡੀ ਪੀ ਥ੍ਰੈਟ ਆ ਇਹਨੂੰ ਥ੍ਰੈਟ ਆ ਬਟ ਨਾ ਉਹਨਾਂ ਨੂੰ ਵੇਲ ਮਿਲੇ ਇਹਨਾਂ ਦੇ ਆਪਣੇ ਇਥੋਂ ਦੇ ਅਖੌਤੀ ਲੀਡਰਾਂ ਦੇ ਮਗਰੋਂ ਤੇ ਉਹ ਕਾਰਵਾਈ ਕਰਨ ਨਹੀਂ ਯੂਥ ਦੇ ਪ੍ਰਧਾਨ ਜਿੱਦਾਂ ਹੋਇਆ ਫਿਰ ਜੇ ਨਾ ਕੋਈ ਹੋਇਆ ਤੇ ਫਿਰ ਕਰੋਗੇ ਮੈਂ ਕਿਹਾ ਤੁਲ ਕੇ ਰੱਖ ਦਿਆਂਗਾ ਯਾਰਾਂ ਪ੍ਰਸ਼ਾਸਨ ਨੂੰ ਤੇ ਕਿਸ ਤਰ੍ਹਾਂ ਫਿਰ ਦੇਖਦੇ ਹੋ ਸਾਰੇ ਨੂੰ ਤੇ ਜਿੱਦਾਂ ਅਜੇ ਤੱਕ ਪੁਲਿਸ ਨਹੀਂ ਪਹੁੰਚੀ ਪੁਲਿਸ ਨੂੰ ਤੇ ਮੈਂ ਇਹਨਾਂ ਨੂੰ ਸਲਾਹ ਕਰ ਰਿਹਾ ਪੁਲਿਸ ਨੂੰ ਤੇ ਕਾਰਵਾਈ ਮੇਰੇ ਖਿਆਲ ਕੰਪਲੇਂਟ ਦੇਣ ਦੀ ਵੀ ਲੋੜ ਨਹੀਂ ਕੋਈ ਕਾਰਵਾਈ ਤੇ ਉਹਨਾਂ ਨੇ ਕਰਨੀ ਨਹੀਂ ਮੈਂ ਇਹਨਾਂ ਨੂੰ ਮੈਂ ਚਾਹੁੰਦਾ ਵੀ ਹਾਰ ਲਿਆ ਆ ਕੇ ਜਦੋਂ ਆਉਂਦੇ ਹਨ ਸਨਮਾਨ ਤੇ ਜਰੂਰ ਕਰਦੀਏ ਵੀ ਡੇਢ ਘੰਟੇ ਤੋਂ 2 ਘੰਟੇ ਦੀ ਵੇਟ ਕਰ ਰਹੇ ਆ ਸਨਮਾਨਤ ਕਰਨਾ ਚਾਹੀਦਾ ਇਹੋ ਜਿਹੇ ਪੁਲਿਸ ਅਫਸਰਾਂ ਨੂੰ ਆਉਂਦੇ ਆ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਦਾ ਵੈਲਕਮ ਕਰਦੇ ਜੀ ਆਇਆਂ ਨੂੰ ਕਰਦੇ ਉਹਨਾਂ ਦਾ ਵੀ ਐਮਐਲਏ ਸਾਹਿਬ ਦੇ ਧਿਆਨ ਚ ਐਮਐਲਏ ਸਾਹਿਬ ਦੇ ਧਿਆਨ ਚ ਲਿਆਂਦਾ ਐ एसएसपी ਸਾਹਿਬ ਨੂੰ ਵੀਡੀਓ CCTV ਤੋਂ ਲੈ ਕੇ ਉਹ ਪਾ ਦਿੱਤੀ ਐ ਤੇ ਐ एसएसपी ਸਾਹਿਬ ਮੇਰੇ ਖਿਆਲ ਵਿੱਚ ਵੀਸੀ ਚੱਲ ਰਹੀ ਐ ਉਹਨਾਂ ਦੇ ਧਿਆਨ ਚ ਲਿਆਉਂਦੇ ਆ ਕੋਈ ਥੱਲੇ ਵਾਲਿਆਂ ਦੇ ਧਿਆਨ ਚ ਲਿਆਉਂਦਾ ਕੋਈ ਫਾਇਦਾ ਨਹੀਂ ਨਾ ਇਹਨਾਂ ਨੇ ਕੁਝ ਕਰਨਾ ਐਪਲੀਕੇਸ਼ਨਾਂ ਲਈ ਜਾਂਦੇ ਨੇ ਉੱਥੇ ਦਫਤਰ ਦਾਖਲ ਕਰੀ ਜਾਂਦੇ ਨੇ ਕਾਨੂੰਨੀ ਵਿਵਸਥਾ ਨੂੰ ਕਿਦਾਂ ਦੇਖਦੇ ਹੋ ਪੰਜਾਬ ਤੇ ਪਹਿਲਾਂ ਅੰਮ੍ਰਿਤਸਰ ਤੇ ਹੁングਰਦਾਸਪੁਰ ਸੈਣੀ ਸਾਹਿਬ ਤੁਸੀਂ ਦੱਸੋ ਕਿਦਾਂ ਦੇਖਦੇ ਹੋ ਰੋਜ਼ ਤੁਸੀਂ ਖਬਰਾਂ ਕਰਨ ਜਾਂਦੇ ਹੋ ਵਕ ਵਕ ਸ਼ਹਿਰ ਦੇ ਵਿੱਚ ਖਬਰਾਂ ਕਰਨ ਜਾਂਦੇ ਹੋ ਕਦੀ ਥਾਣੇ ਸਿਟੀ ਦੇ ਬਾਹਰੋਂ ਕੋਈ ਦੁਕਾਨ ਲੁੱਟ ਕੇ ਲੈ ਆ ਰ ਕਦੀ ਕਿਸੇ ਦੀਆਂ ਚਾਨੀਆਂ ਲਾਥਰੀਆਂ ਸਨੇਚਿੰਗਾਂ ਹੋ ਰੀਆਂ ਤੁਸੀਂ ਦੱਸ ਦਿਓ ਵੀ ਕਾਨੂੰਨ ਵਿਵਸਥਾ ਦੇ ਕੀ ਹਾਲਾਤ ਆ ਆ ਘਰਾਂ ਦੇ ਵਿੱਚ ਘਰਿਆ ਤੇ ਆ ਸਾਹਮਣੇ ਆ ਦੱਸ ਰਹੇ ਆ ਗਵਾਂਡੀ ਕਹਿੰਦੇ 10:30 11 ਵਜੇ ਤੱਕ ਵੈਸੇ ਬਾਹਰ ਬੈਠ ਰਹੇ ਨੇ ਤੇ ਮੇਰਾ ਬੇਡਾ ਕਹਿ ਰਿਹਾ ਕੋਈ ਜਾਗੋ ਮੇਰੇ ਖਿਆਲ ਕੋਈ ਮਹੱਲੇ ਦੀ ਨਿਕਲ ਰਹੀ ਆ ਤੇ ਇਧਰੋਂ ਸ਼ਾਇਦ ਆਏ ਤੇ ਪਾਪਾ ਮੈਂ ਵੇਖਣੀ ਆ ਤੇ ਉਹਨਾਂ ਨੂੰ ਕੀ ਪਤਾ ਸੀ ਵੀ ਆ ਕੰਮ ਹੋਇਆ ਗੋਲੀਆਂ ਚਲਾ ਕੇ ਗਏ ਆ ਚਲੋ ਘਰ ਕਿੰਨੇ ਪਰਿਵਾਰਿਕ ਮੈਂਬਰ ਸੀ ਜਦੋਂ ਇਹ ਸਾਡੀ ਕਾਰਵਾਈ ਹੋਈ ਆ ਘਰ ਸਾਰੇ ਪਰਿਵਾਰਕ ਮੈਂਬਰ ਸੀ ਫਾਦਰ ਸੀ ਮਦਰ ਸੀ ਛੋਟੀ ਬੱਚੀ ਸੀ ਤੇ ਇੱਕ ਇਹ ਦੱਸੋ ਵੀ ਇਹ ਦੁਕਾਨਦਾਰ ਬੰਦੇ ਆ ਕੀ ਇਹ ਆਪਣੀ ਦੁਕਾਨਦਾਰੀ ਨਾ ਕਰਨ ਸਾਰਾ ਦਿਨੇ ਨਾਲੇ ਦੁਕਾਨ ਤੇ ਬੈਠਣਾ ਓਪਨ ਓਪਨ ਸ਼ਟਰਾ ਜਦੋਂ ਮਰਜੀ ਜਿਹੜਾ ਮਰਜੀ ਆਏ ਆਣ ਕੇ ਗੋਲੀ ਮਾਰ ਕੇ ਚਲ ਜਾ ਜੇ ਕੋਈ ਕਮਾਊਗਾ ਤੇ ਖਾਏਗਾ ਤੇ ਜੇ ਇਹ ਇਦਾਂ ਕਰਦੇ ਆ ਦੁਕਾਨਾ ਬੰਦ ਕਰਕੇ ਐਸਐਸਪੀ ਸਾਹਿਬ ਨੂੰ ਦੇ ਆਉਂਦੇ ਆ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹਿ ਰਿਹਾ ਡੇਢ ਦੋ ਘੰਟੇ ਹੋ ਗਏ ਆ ਅਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਕ ਵੀ ਕਰਮਚਾਰੀ ਇੱਥੇ ਆਉਣਾ ਉਹਨੇ ਇੱਥੇ ਜ਼ਰੂਰੀ ਨਹੀਂ ਸਮਝਿਆ ਮੈਂ ਤੇ ਇਹਨਾਂ ਨੂੰ ਕਹਿ ਰਿਹਾ ਮੈਂ ਪੁਲਿਸ ਨੂੰ ਦੱਗੇ ਆਲਰੇਡੀ ਕੰਪਲੀਟ ਨਾਲ ਦਿੱਤੀਆਂ ਤੇ ਆਲਰੇਡੀ ਦੱਸ ਵੀ ਚੁੱਕੇ ਆ ਵੀ ਆਹ ਬੰਦੇ ਆ ਤੇ ਜਿਹੜੇ ਬੰਦੇ ਨੇ ਉਹਨਾਂ ਨੂੰ ਪੁਲਿਸ ਨੇ ਆ ਬਾਹਰ ਭੇਜ ਦਿੱਤਾ ਸੋ ਸੋ ਮੈਂ ਸਾਡੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਤੁਹਾਡੀ ਕਾਨੂੰਨ ਵਿਵਸਥਾ ਤੁਹਾਡੀ ਸਰਕਾਰ ਆ ਜਿਹੜੀ ਇਹ ਕਾਨੂੰਨ ਵਿਵਸਥਾ ਤੇ ਬੜੀ ਫੇਲੀਅਰ ਸਾਬਤ ਹੋਈ ਆ ਸੋ ਜਿਹੜੇ ਕੋਈ ਕਰਮਚਾਰੀ ਅੱਜ ਦੇਖ ਲਓ ਤੁਸੀਂ 2 ਘੰਟੇ ਹੋ ਗਏ ਆ ਜ਼ਿੰਮੇਵਾਰ ਪ੍ਰਤੀਨਿਧਤਾ ਕਰ ਰਿਹਾ ਵਾਰਡ ਨੂੰ ਤੇ ਅਜੇ ਤੱਕ ਪੁਲਿਸ ਨੇ ਮੇਰੇ ਖਿਆਲ 2 ਮਿੰਟ ਦਾ ਰਸਤਾ ਅਜੇ ਤੱਕ ਪੁਲਿਸ ਨੇ ਇੱਥੇ ਆਉਣਾ ਜ਼ਰੂਰੀ ਨਹੀਂ ਸਮਝਿਆ ਸੋ ਮੈਂ ਮੰਗ ਕਰਦਾ ਸੀਐਮ ਸਾਹਿਬ ਕੋ ਕਿ ਜਿਹੜੇ ਵੀ ਇਹ ਕਰਮਚਾਰੀ ਜਿਹੜੇ ਡਿਊਟੀ ਤੋਂ ਆਪਣੇ ਕੰਨੀ ਕਰਤਾਉਂਦੇ ਨੇ ਇਹੋ ਜਿਹਿਆਂ ਦੇ ਖਿਲਾਫ ਕਾਰਵਾਈ ਕਰਨ ਤੇ ਜਿਹੜਾ ਇੱਥੇ ਜਿਹੜਾ ਵਾਕਿਆ ਹੋਇਆ ਵਾ ਇਹਦੀ ਕਿਸੇ ਸੀਨੀਅਰ ਅਫਸਰ ਨੂੰ ਆਪਣੇ ਬਿਮਾਰ ਕਰਕੇ ਐਪਲੀਕੇਸ਼ਨ ਤੇ ਇਨਵੈਸਟੀਗੇਸ਼ਨ ਕਰਾਉਣ ਵੀ ਕੌਣ ਸ਼ਖਸ ਨੇ ਜਿਹੜੇ ਇੱਥੇ ਗੋਲੀ ਚਲਾ ਗਏ ਤਾਂ ਗੋਲੀਆਂ ਚੱਲੀਆਂ ਆਏ ਆ ਤੇ ਕੀ ਕਹਿਣਾ ਚਾਹੋਗੇ ਹਲੇ ਤੁਸੀਂ ਪਹੁੰਚੇ ਹੋ ਬਦਲ ਦਾ ਘਰ ਸਿਰੇ ਕੋਈ ਸਵਾਗਠ ਦੇ ਕਰੀਬ ਅੰਦਾਜ਼ੇ ਤਰੰਤ ਉਹਦੇ ਥੋੜਾ ਜਿਹਾ ਵਿੱਚ ਬਾਜ਼ਾਰ ਦੇ ਵਿੱਚ ਘਰ ਹੋਣ ਕਰਕੇ ਤਾਂ ਲੱਭਾਂ ਜੇ ਮੁਸ਼ਕਿਲ ਆਈ ਇਹਨਾਂ ਦਾ ਘਰ ਹੀ ਰੰਗ ਸੀ ਕੈਮਰਾ ਇਹਨਾਂ ਦਾ ਕਿੰਨੀਆਂ ਗੋਲੀਆਂ ਹੁਣ ਬਰੰਦ ਕੀਤੀ ਹੋਰ ਪੰਜ ਪੰਜ ਟੋਟਲ ਪੰਜ ਨੇ ਦੋ ਤੇ ਅਣਚਲੀਆਂ ਨੇ ਤੇ ਤਿੰਨ ਜਿਹੜੇ ਚਲੀਆਂ ਨੇ ਹਾਂ ਤੇ ਤਿੰਨ ਦਾ ਨਿਸ਼ਾਨੇ ਗੇਟ ਰਾਈ ਇੱਕ ਤੇ ਗੇਟ ਰਾਈ ਪਿਆ ਉਹ ਤੇ ਇਹ ਛਾਤਰੂ ਵਜੇ ਇਹਨਾਂ ਦੇ ਘਰ ਦੇ ਉੱਤੇ ਹਾਂ ਬਾਕੀ ਸਿਸ਼ਟੀ ਫੁਟੇਜ ਚੈੱਕ ਕਰਕੇ ਜੋ ਵੀ ਆ ਬੰਦੀ ਕਰ ਲਈ ਆਪਾਂ ਕਰਾਂਗੇ ਕੋਈ ਜਾਨਵਾਲੀ ਕੋਈ ਜਾਨੀਵਾਲੀ ਨੁਕਸਾਨ ਨਹੀਂ ਹੋਇਆ ਕੋਈ ਜਾਨੀਵਾਲੀ ਨੁਕਸਾਨ ਹੋਵੇ ਕੋਈ ਖਬਰ ਨਹੀਂ ਆ ਤੇ ਅਫਸਰ ਵੀ ਆ ਰਹੇ ਸੀਨੀਅਰ ਅਫਸਰਾਂ ਨਾਲ ਵੀ ਗੱਲ ਹੋ ਗਈ ਆ ਹਾਂ ਸਾਰੇ ਮੌਕੇ ਤੇ ਪਹੁੰਚ ਰਹੇ ਆ ਹਾਂ ਤੇ ਜੋ ਹੋਇਆ ਕਿ ਆਪਾਂ ਦੇਖੇ ਹਰ ਸਮਾਂ ਕਲਾਸਿਕ ਸੈਂਸਲ ਤੇ ਮਤ ਲੈ ਕੇ ਵੀ ਇਹਨੂੰ ਪ੍ਰੈਸ ਕਰਨ ਦੀ ਹਰੇਕ ਮਤਵਾ ਆਪਾਂ ਕੋਸ਼ਿਸ਼ ਕਰੀਏ